ਦੋ ਮੋੜ ਵੀ ਪੁੱਤਰਾ ਕਿਹੜੇ ਕਿਹੜੇ ਮੋੜਾਂ ਤੋਂ ਬਚ ਕੇ ਲੰਘੀ, ਦੱਸ ਬਾਬਾ ਸ਼ਮਲਾ ਸਾਹਿਬ ਨੇ ਕੀ ਲਿਖਿਆ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੀ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ।
ਘਰੋਂ ਚੱਲੀਏ ਤੂੰ ਪੁੱਤਾ ਮਿੱਥੀ ਮੰਜ਼ਿਲ ਦੇ ਬੱਲੇ, ਸਾਡੇ ਚਾਰ ਕਿ ਸੁਝਾਅ ਨੇ ਲੈ ਜਾਈ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਐ ਠੇਕਾ, ਖੱਬੇ ਮੋੜ ਤੇ ਐ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ ਦੇ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਹੋ ਦੇਖ ਫਿਲਮਾਂ 'ਚ ਹੀਰੋ ਚੱਕ ਲਈ ਨਾ ਦੁਨਾਲੀ, ਹੋ ਚਿੱਟੇ ਲੇਖਾਂ ਤੇ ਸਿਆਹੀ ਪੁੱਤ ਫੇਰ ਲਈ ਨਾ ਕਾਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਐ ਥਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜ਼ੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਹੋ ਜੀ ਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ, ਉੱਤੋਂ ਹੁਸਨ ਦਾ ਬਾਪ ਪੁੱਤ ਨਾਜ਼ ਨਖਰਾ, ਹੋ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ।
ਹਾਂ
ਹੋ ਸ਼ੇਰ ਨਾਲੋਂ ਕਸੂਤੀ ਏ ਝਪਟੀਏ ਦੀ, ਐ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ। ਹੋ ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਦਾਂ ਦੇ ਠੰਡੇ ਕਰ ਠਾਰ ਦਿੰਦਾ।
ਹੋ ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜ਼ੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਹੋ ਰਾਂਝੇ ਮਿਰਜ਼ਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰਹਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਭੇਜ ਦੂੰ ਮੈਂ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਮੰਗ ਲਈ ਤੂੰ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਖੱਬੇ ਮੋੜ ਤੇ ਜੁਆਰੀ, ਖੱਬੇ ਮੋੜ ਤੇ ਜੁਆਰੀ, ਸੱਜੇ ਡਾਕੂਆਂ ਦਾ ਲਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੈਂਦੇ ਐ ਬਣਾਉਣੇ, ਪੁੱਤ ਸੋਚ ਕੇ ਬਣਾਈ।
ਹੋ ਜਿਹੜੀ ਜਗ੍ਹਾ ਇਨਸਾਨ ਦੀ ਕਦਰ ਹੈ ਨਾ, ਹੋਈ ਉਸ ਜਗ੍ਹਾ ਇਨਸਾਨ ਨੂੰ ਜਾਵਣਾ ਕਿਆ। ਜਿਹੜਾ ਨਮਕ ਖਾ ਕੇ ਹੋ ਲੋਕੋ ਦਗਾ ਕਰ ਜੇ, ਤੇ ਐਸੇ ਮਿੱਤਰ ਨੂੰ ਫੇਰ ਬੁਲਾਵਣਾ ਕਿਆ। ਹੋ ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਹੋ ਉਹਦਾ ਫੱਟੇ ਮੂੰਹ ਜੱਗ ਤੇ ਆਵਣਾ ਕਿਆ। ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ, ਹੋ ਗੁੱਸਾ ਦੱਸ ਗਦਾਰਾਂ ਨੂੰ ਆਵਣਾ ਕਿਆ।
ਹੋ ਦਿਲ ਦੇਈ ਨਾ ਦੋਸਤਾ ਦੂਸਰੇ ਨੂੰ, ਜੇਕਰ ਦੇਗਾ ਦੇ ਦੇਈ ਮੁੱਲ ਕਰਕੇ, ਕਿਤੇ ਮੁਫਤ ਹੀ ਉਸ ਨੂੰ ਦੇ ਦੇਈ ਨਾ।
ਹਾਂ,
ਪ੍ਰੇਮ ਜੋਤ ਜੋ ਰੱਖਦੇ ਗੁੱਲ ਕਰਕੇ, ਨਫਾ ਭਾਲਦਾ ਪੂੰਜੀ ਗੁਆ ਲਏਗਾ, ਪਿੱਛੋਂ ਰੋਏਗਾ ਢਿੱਲੇ ਜੇ ਬੁੱਲ ਕਰਕੇ। ਹੋਵੇ ਕਦਰਿਆ ਕੀ ਉਸ ਦੀ ਕਦਰ ਪਾਉਣੀ, ਸੌਦਾ ਮਾਰਨਾ ਬੈਠੀ ਤੂੰ ਭੁੱਲ ਕਰਕੇ।
ਹੋ ਤੈਨੂੰ ਕਹਿੰਦਾ ਹਰਪਾਲ ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਬਣਗੇ ਬਣਾਉਣੇ ਪੁੱਤ ਸੋਚ ਕੇ ਬਣਾਈ।
ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ,
ਦੋਵੇਂ ਮੋੜ ਹੀ ਮੁੜੀ ਨਾ, ਜੇ ਤੇ ਮੰਜ਼ਿਲ ਤੇ ਜਾਣਾ।
ਜੇ ਤੈਂ ਮੰਜ਼ਿਲ ਤੇ ਜਾਣਾ ਹੋ।